ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਕਾਫੀ ਦਿਨਾਂ ਬਾਅਦ ਅੱਜ ਧੁੱਪ ਦਾ ਨਜ਼ਾਰਾ ਦੇਖਣ ਨੂੰ ਮਿਲਿਆ। ਮੌਸਮ ਹੋ ਗਿਆ ਸੀ ਖਰਾਬ, ਖਰਾਬ ਹੋਣ ਤੋਂ ਬਾਅਦ ਅੱਜ ਤਕਰੀਬਨ ਕਾਫੀ ਦਿਨਾਂ ਬਾਅਦ ਅੱਜ ਧੁੱਪ ਦਾ ਨਿਕਲੀ ਹੈ। ਸੋ ਆਪਾਂ ਅੱਜ ਹੁਣ ਚੱਲਦੇ ਹਾਂ ਜੀ ਆਪਣੇ ਦਫ਼ਤਰ ਦੇ ਵਿੱਚ, ਜਿੱਥੇ ਤੁਹਾਨੂੰ ਪਤਾ ਹੀ ਆਪਾਂ ਕਰਦੇ ਹਾਂ ਜੀ ਵਰਕਸ਼ਾਪ ਦਾ ਕੰਮ, ਜਿੱਥੇ ਟਰੈਕਟਰਾਂ ਦੀ ਰਿਪੇਅਰਿੰਗ ਵਗੈਰਾ ਸਾਰਾ ਕੰਮ ਆਪਾਂ ਉਸ ਜਗ੍ਹਾ ਤੇ ਕਰਦੇ ਹਾਂ। ਪਿਛਲੇ ਬਲੌਗ ਵਿੱਚ ਤੁਹਾਨੂੰ ਸਾਰਾ ਸਾਰਾ ਦਫ਼ਤਰ ਦਿਖਾਇਆ ਸੀ, ਆਪਾਂ ਕੀ ਕੰਮ ਕਰਦੇ ਹਾਂ ਉਹ ਸਾਰਾ ਕੁਝ ਦਿਖਾਇਆ ਸੀਗਾ। ਤੇ ਅੱਜ ਦੇ ਬਲੌਗ ਵਿੱਚ ਆਪਾਂ ਪਹਿਲਾਂ ਚੱਲਾਂਗੇ ਦਫ਼ਤਰ ਤੇ ਚੱਲ ਕੇ ਦੇਖਦੇ ਹਾਂ ਦਫ਼ਤਰ ਵਿੱਚ ਆਪਣਾ ਕੀ ਕੋਈ ਕੰਮ ਨੇ, ਕੀ ਕੁਛ ਹੈ। ਸੋ ਸਿਰਫ ਆਪਣੇ ਬਲੌਗ ਨੂੰ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦਾ ਰਹੇ ਤੇ ਤੁਸੀਂ ਸਾਡੀ ਨਵੀਂ ਨਵੀਂ ਵੀਡੀਓ ਦੇਖਦੇ ਰਹੋ। ਜੇ ਇੱਕ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਹਾਂਜੀ ਦੋਸਤੋ, ਇਸ ਟਾਈਮ ਆਪਾਂ ਤਕਰੀਬਨ ਜੋ ਦਫ਼ਤਰ ਹੈ, ਤਕਰੀਬਨ ਦਫ਼ਤਰ ਨੂੰ ਆਪਾਂ ਜਾ ਰਹੇ ਹਾਂ ਇਸ ਟਾਈਮ। ਮੂਨਕ ਆਪਣੀ ਜੋ ਵਰਕਸ਼ਾਪ ਹੈ, ਤੁਹਾਨੂੰ ਪਹਿਲਾਂ ਵੀ ਆਪਾਂ ਦੱਸੀ ਸੀ ਵੀ ਆਪਣੇ ਮੂਨਕ ਆਪਾਂ ਜੋ ਟਰੈਕਟਰਾਂ ਦਾ ਕੰਮ ਕਰਦੇ ਆ, ਉਹ ਵਰਕਸ਼ਾਪ ਬਣੀ ਹੋਈ ਹੈ। ਤੇ ਬਾਕੀ ਕਾਫੀ ਦਿਨਾਂ ਬਾਅਦ ਅੱਜ ਧੁੱਪ ਵੀ ਕਾਫੀ ਨਿਕਲ ਆਈ ਹੈ, ਵਧੀਆ ਮੌਸਮ ਹੋ ਗਿਆ ਇੰਜੋਏ ਵਾਲਾ। ਜਿੱਥੇ ਤੱਕ ਅਸੀਂ ਆਪਣੇ ਹੁਣ ਨਵੇਂ ਸਫ਼ਰ ਦੀ ਸ਼ੁਰੂਆਤ ਕਰਨੀ ਹੈ, ਨਵਾਂ ਸਫ਼ਰ ਆਪਾਂ ਸਟਾਰਟ ਕਰਾਂਗੇ, ਉਹ ਕਰਾਂਗੇ ਤਕਰੀਬਨ ਆਪਣਾ ਲੋਹੜੀ ਜਾਂ ਤੋਂ ਬਾਅਦ ਬਾਅਦ, ਕਿਉਂਕਿ ਉਦੋਂ ਤੱਕ ਨਾਲ ਤਾਂ ਮੌਸਮ ਕੁਝ ਨਾ ਕੁਝ ਚੇਂਜ ਹੋ ਜੂ, ਮੌਸਮ ਸਾਫ਼ ਹੋ ਜੂਗਾ, ਧੁੰਦਾਂ ਹਟ ਜਾਣਗੀਆਂ ਤੇ ਉਸ ਤੋਂ ਬਾਅਦ ਅਸੀਂ ਆਪਾਂ ਅਗਲਾ ਸਫ਼ਰ ਤਕਰੀਬਨ ਸਟਾਰਟ ਕਰਾਂਗੇ। ਤੇ ਫਿਲਹਾਲ ਉਸ ਤੋਂ ਬਾਅਦ ਇੱਕ ਦੋ ਵਿਆਹ ਨੇ, ਇੱਕ ਦੋ ਕੰਮ ਨੇ, ਉਸ ਤੋਂ ਬਾਅਦ ਕਰਕੇ ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਰੈਗੂਲਰ ਸਫ਼ਰ ਹੈ, ਰੈਗੂਲਰ ਚੱਲਣਾ। ਸੋ ਆਪਾਂ ਤੁਸੀਂ ਮੇਰਾ ਸਾਥ ਦਿੰਦੇ ਰਹੋ ਇਸੇ ਤਰ੍ਹਾਂ ਹੀ, ਤਾਂ ਜੋ ਕਿ ਆਪਾਂ ਨਵੇਂ ਨਵੇਂ ਸਫ਼ਰ ਤੇ ਤੁਹਾਨੂੰ ਦਰਸ਼ਨ ਦੀਦਾਰੇ ਜਾਂ ਨਵੇਂ ਨਵੇਂ ਇਤਿਹਾਸਕ ਚੀਜ਼ਾਂ ਤੁਹਾਨੂੰ ਆਪਾਂ ਇਸ ਬਲੌਗ ਵਿੱਚ, ਵੀਡੀਓ ਵਿੱਚ ਦਿਖਾਉਂਦੇ ਰਹੀਏ। ਹਾਂਜੀ ਦੋਸਤੋ, ਪਹੁੰਚ ਚੁੱਕੇ ਆਪਾਂ ਆਪਣੀ ਵਰਕਸ਼ਾਪ ਤੇ। ਤੇ ਆਪਣੀ ਵਰਕਸ਼ਾਪ ਦਾ ਐਡਰੈਸ ਹੈ, ਵਰਕਸ਼ਾਪ ਦਾ ਬੋਰਡ ਹੈ। ਵੈਸੇ ਤੁਸੀਂ ਆਪਣੀ ਵਰਕਸ਼ਾਪ ਨੂੰ ਪਿਛਲੀ ਵੀਡੀਓ ਤਕਰੀਬਨ ਵਿੱਚ ਵੀ ਆਪਾਂ ਦੇਖ ਚੁੱਕੇ ਆ। ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਆਪਾਂ ਤਕਰੀਬਨ ਨਵੇਂ ਸਾਲ ਦੀ ਵੀਡੀਓ ਸੀ ਆਪਣੀ, ਉਸ ਤੇ ਆਪਾਂ ਵਰਕਸ਼ਾਪ ਦੇ ਵਿੱਚ ਆਏ ਸੀਗੇ। ਉਸ ਟਾਈਮ ਤੁਹਾਨੂੰ ਸਾਰੀ ਵਰਕਸ਼ਾਪ ਤਕਰੀਬਨ ਆਪਾਂ ਦਿਖਾਈ ਸੀਗੀ। ਆਹ ਕੰਮ ਆ ਹੈ ਜੀ ਆਪਣੇ ਲਈ, ਉਹ ਟਰੈਕਟਰ ਖੜੇ ਪਿੱਛੇ, ਇਸ ਤੁਹਾਨੂੰ ਦਿਖਾਉਣਾ ਬੜਾ ਯਾਦ ਨਹੀਂ ਰਿਹਾ। ਉਹਦਾ ਇੰਜਣ ਕਰਨਾ ਜੀ, ਇਹ ਹੈ 855, ਇਹਦਾ ਆਪਣਾ ਪਾਵਰ ਸਟੀਅਰਿੰਗ ਕਰਨਾ ਤੇ ਉਸ ਤੋਂ ਅੱਗੇ ਇੱਕ 855 ਹੋਰ ਖੜ੍ਹਾ, ਉਹਦਾ ਆਪਾਂ ਨੇ ਗੇਅਰ ਦਾ ਕੰਮ ਕਰਨਾ। ਤਕਰੀਬਨ ਆਪਣੇ ਲਈ ਟਰੈਕਟਰ ਦਾ ਕੰਮ ਜੋ ਚੱਲਦਾ ਰਹਿੰਦਾ ਹਰ ਵਾਰ, ਤੇ ਮਿਸਤਰੀ ਮਕੈਨਿਕ ਆਪਣੇ ਲਈ ਵਧੀਆ ਰੱਖੇ ਹੋਏ ਨੇ। ਕਿਸੇ ਤਰ੍ਹਾਂ ਦਾ ਕੋਈ ਵੀ ਆਪਾਂ ਨਹੀਂ ਲਾਂਭਾ ਨਹੀਂ ਖੱਟਦੇ, ਕਿਉਂਕਿ ਜੋ ਕਸਟਮਰ ਆਪਣੇ ਲਈ ਆਉਂਦਾ ਹੈ, ਪੂਰੀ ਉਮੀਦ ਲੈ ਕੇ ਆਉਂਦਾ ਹੈ, ਪੂਰਾ ਵਿਸ਼ਵਾਸ ਬਣਾ ਕੇ ਆਪਣੇ ਤੱਕ ਪਹੁੰਚਦਾ ਤੇ ਆਪਾਂ ਨਹੀਂ ਚਾਹੁੰਦੇ ਕਿ ਉਹਨਾਂ ਦਾ ਵਿਸ਼ਵਾਸ ਟੁੱਟੇ। ਇਸ ਕਰਕੇ ਮੈਂ ਮਕੈਨਿਕ ਵਧੀਆ ਰੱਖੇ ਨੇ ਤਾਂ ਜੋ ਕਿ ਕੰਮ ਹਰ ਕਸਟਮਰ ਦਾ ਵਧੀਆ ਹੋ ਜੇ। ਤੇ ਬਾਕੀ ਆਪਣੇ ਉੱਪਰਲੇ ਪਾਸੇ ਤਕਰੀਬਨ ਤੁਹਾਨੂੰ ਦੱਸਿਆ ਸੀ ਆਪਣਾ ਸਪੇਅਰ ਪਾਰਟ ਹੈ ਜੋ ਟਰੈਕਟਰਾਂ ਦਾ ਆਪਾਂ ਨੇ ਉੱਪਰ ਰੱਖਿਆ ਹੋਇਆ। ਅੱਜ ਥੋੜ੍ਹਾ ਜਿਹਾ ਫਰੀ ਦੁਬਾਰਾ ਫਿਰ ਤੋਂ ਵਰਕਸ਼ਾਪ ਦਾ ਥੋੜ੍ਹਾ ਰਾਉਂਡ ਲਵਾ ਦਈਏ। ਤਕਰੀਬਨ ਹਰੇਕ ਕੰਪਨੀ ਦਾ ਤੇਲ ਜਿਵੇਂ Sonalika, Swaraaj, Holland, John Deere, ਹਰ ਕੰਪਨੀ ਦਾ ਤੇਲ ਸਾਨੂੰ ਸਾਡੇ ਕੋਲ ਅਵੇਲੇਬਲ ਹੈ, ਹਰ ਟਾਈਮ ਮੌਜੂਦ ਹੈ ਤੇ ਉਹਨਾਂ ਦਾ ਓਰੀਜਨਲ ਸਪੇਅਰ ਪਾਰਟ ਤੇ ਹਰ ਤਰ੍ਹਾਂ ਦਾ ਸਮਾਨ ਸਾਡੇ ਕੋਲੋਂ ਮਿਲ ਜਾਂਦਾ। ਤੇ ਦਫ਼ਤਰ ਤੁਸੀਂ ਬਹੁਤ ਵਾਰ ਚ ਦੇਖ ਚੁੱਕੇ ਹੋ, ਦਫ਼ਤਰ ਦਾ ਥੋੜ੍ਹਾ ਮੋਟਾ ਚੇਂਜਿੰਗ ਕਰਨੀ ਹੈ, ਉਹ ਤੁਹਾਨੂੰ ਜਦੋਂ ਦਫ਼ਤਰ ਆਪਣਾ ਕੰਪਲੀਟ ਹੋ ਗਿਆ ਸਾਰਾ ਫੇਰ ਦਿਖਾਵਾਂਗੇ। ਇਹ ਸੀ ਆਪਣੀ ਛੋਟੀ ਜਿਹੀ ਵਰਕਸ਼ਾਪ, ਛੋਟਾ ਜਿਹਾ ਕੰਮ ਹੈ ਜੋ ਆਪਾਂ ਆਪਣੇ ਫ੍ਰੀ ਟਾਈਮ ਦੇ ਵਿੱਚ ਇੱਥੇ ਆ ਕੇ ਕਰਦੇ ਹਾਂ। ਤਕਰੀਬਨ ਸ਼ਹਿਰ ਦੇ ਵਿੱਚ ਨਾ ਇਸ ਟਾਈਮ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਰਹਿਣ ਲੱਗ ਗਈ ਤੇ ਜਿਹਦਾ ਕੋਈ ਹੱਲ ਨਹੀਂ ਹੈਗਾ। ਥੋੜ੍ਹੇ ਚਿਰਾਂ ਬਾਅਦ ਹੀ ਤੇ ਤਕਰੀਬਨ ਜਾਮ ਲੱਗ ਜਾਂਦਾ। ਇਹ ਸ਼ਹਿਰ ਦਾ ਮੇਨ ਰੋਡ ਹੈ ਜੋ ਕਿ ਅੱਗੇ ਪਾਤੜਾਂ, ਜਾਖਲ, ਟੋਹਾਣਾ ਰੋਡ ਆਪਸ ਵਿੱਚ ਮਿਲਦਾ। ਅੱਗੇ ਜਾ ਕੇ ਥੋੜ੍ਹੇ ਅੱਗੇ ਅੱਗੇ ਕੈਂਚੀਆਂ ਨੇ ਤੇ ਜਿਸ ਕਾਰਨ ਇੱਥੇ ਜਾਮ ਹੁਣ ਹਰ ਟਾਈਮ ਲੱਗੇ ਲਗਾਈ ਰਹਿੰਦਾ। ਬਹੁਤ ਘੱਟ ਇਹ ਜਾਮ ਆਪਾਂ ਨੂੰ ਖੁੱਲ੍ਹਿਆ ਮਿਲਦਾ। ਉਹੀ ਕੋਟਕਪੂਰੇ ਵਾਲਾ ਫਾਟਕ ਵਾਲਾ ਕੰਮ ਹੈ ਵੀ ਕਦੀ ਖੁੱਲ੍ਹਿਆ ਮਿਲਦਾ ਨਹੀਂ, ਜਾਮ ਇੱਥੇ ਹੁਣ ਲੱਗਿਆ ਲਗਾ ਹੀ ਰਹਿੰਦਾ। ਰੋਡ ਜ਼ਿਆਦਾ ਜਾਮ ਹੋਣ ਕਰਕੇ ਆਪਾਂ ਤਕਰੀਬਨ ਬਾਜ਼ਾਰ ਦੇ ਵਿੱਚ ਨਹੀਂ ਸੀਗੇ, ਆਪਾਂ ਵਾਪਸ ਮੁੜੇ ਜਿਹੜੇ ਕੰਮ ਆਪਾਂ ਗਏ ਜਾਣਾ ਸੀਗਾ ਤੇ ਆਪਾਂ ਕੰਮ ਨਹੀਂ ਜਾ ਸਕਦੇ ਸੀਗੇ। ਤੇ ਆਪਾਂ ਹੁਣ ਵਾਪਸ ਆਪਣੀ ਵਰਕਸ਼ਾਪ ਤੇ ਆ ਚੁੱਕੇ ਹਾਂ। ਤੇ ਇਸ ਟਾਈਮ ਆਪਣਾ ਵਰਕਸ਼ਾਪ ਤੇ ਖੜ੍ਹੇ, ਇੱਕ ਟਰੱਕ ਆਇਆ, ਗੱਡੀ ਆਈ ਹੈ, ਯਾਨੀ ਇਹਦਾ ਆਪਣੇ ਇੰਜਣ ਕਰਨਾ। ਤੇ ਇਹ ਆਪਣਾ ਅੱਜ ਵਰਕਸ਼ਾਪ ਤੇ ਕੰਮ ਆਇਆ ਨਵਾਂ। ਬਾਕੀ ਇਹ ਟਰੈਕਟਰ ਤੁਸੀਂ ਪਿਛਲੇ ਸਾਡੀ ਵੀਡੀਓ ਵਿੱਚ ਤੁਸੀਂ ਦੇਖ ਚੁੱਕੇ ਨੇ, ਇਹਨੇ ਇੰਜਣ ਕਰਨੇ ਨੇ ਸਭ ਦੇ, ਕਿਸੇ ਦੇ ਗੇਅਰ ਕਰਨਾ, ਕਿਸੇ ਦਾ ਇੰਜਣ ਕਰਨਾ। ਸਾਰੇ ਤਕਰੀਬਨ ਆਪਣੇ ਇਹ ਟਰੈਕਟਰ ਹੁਣ ਤਿਆਰ ਕਰਨੇ 2-4 ਦਿਨਾਂ ਦੇ ਵਿੱਚ। ਤੇ ਇਸ ਟਾਈਮ ਕਾਫੀ ਲੇਟ ਹਨੇਰਾ ਹੋ ਚੁੱਕਾ, ਲੇਟ ਹੋ ਗਿਆ। ਤੇ ਆਪਾਂ ਹੁਣ ਕੁਛ ਸਮੇਂ ਤੱਕ ਆਪਣਾ ਚੱਲਾਂਗੇ ਘਰ ਨੂੰ। ਤੇ ਆਹ ਦੁਬਾਰਾ ਫਿਰ ਤਾਂ ਆਪਣੀ ਵਰਕਸ਼ਾਪ ਦਾ ਐਡਰੈਸ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੋਵੇ ਆਪਾਂ ਇੱਥੇ ਆ ਕੇ ਕਰਵਾ ਸਕਦੇ ਹਾਂ। ਇਧਰ ਛੋਟਾ ਹਾਥੀ ਆਇਆ, ਇਹਦਾ ਵੀ ਕੰਮ ਕਰਨਾ ਹੈ। ਤੇ ਇਧਰ ਇੱਕ ਟਰੱਕ ਖੜ੍ਹਾ, ਇਹਦਾ ਵੀ ਕੰਮ ਆਪਾਂ ਨੇ ਕਰਨਾ। ਤੇ ਆਹ ਟਰੈਕਟਰ ਵਗੈਰਾ ਖੜ੍ਹੇ ਨੇ। ਬਾਕੀ ਜਿਵੇਂ ਜਿਵੇਂ ਕੰਮ ਆਈ ਜਾਂਦਾ ਤੁਹਾਨੂੰ ਨਾਲ ਦੇ ਨਾਲ ਆਪਾਂ ਦੱਸਦੇ ਰਹਿੰਦੇ ਹਾਂ, ਕਿਉਂਕਿ ਹੁਣ ਕੁਝ ਦਿਨਾਂ ਤੋਂ ਆਪਾਂ ਆਪਣੀ ਵਰਕਸ਼ਾਪ ਦੇ ਵਿੱਚ ਆ ਕਿਤੇ ਜਾ ਨਹੀਂ ਰਹੇ। ਤੇ ਹੁਣ ਕੁਝ ਸਮੇਂ ਤੋਂ ਬਾਅਦ ਆਪਾਂ ਚੱਲਦੇ ਹਾਂ ਵਾਪਸ ਆਪਣੇ ਘਰ ਨੂੰ।
ਹਾਂਜੀ ਦੋਸਤੋ, ਹੋ ਗਿਆ ਜਾਣ ਦਾ ਟਾਈਮ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਆਪਾਂ ਅੱਗੇ ਹੁਣ ਥੋੜੇ ਟਾਈਮ ਵਿੱਚ ਤੁਰਨਾ ਹੈ, ਕਿਉਂਕਿ ਕੰਮ ਵੀ ਕਾਫੀ ਸੀ ਆਪਣੇ ਵਰਕਸ਼ਾਪ ਦੇ ਅੱਜ, ਤੇ ਉਹ ਆਪਾਂ ਹੁਣ ਕਰਾਂਗੇ ਸਵੇਰੇ। ਤੇ ਜਿੰਨਾ ਕੰਮ ਆਪਣਾ ਅੱਜ ਹੋ ਗਿਆ ਰਾਤ ਨੂੰ, ਜਿੰਨਾ ਕੁ ਮਕੈਨਿਕਾਂ ਨੇ ਕਰਿਆ, ਉਹ ਸਵੇਰੇ ਤੁਹਾਨੂੰ ਉਹ ਵੀ ਦੱਸਾਂਗੇ ਸਵੇਰ ਦੇ ਕੱਲ੍ਹ ਵਾਲੇ ਵਲੌਗ ਦੇ ਵਿੱਚ। ਤੇ ਹੁਣ ਤਕਰੀਬਨ ਲਾਈਟਾਂ ਲੱਗਣ ਲੱਗ ਗਈਆਂ, ਹੁਣ ਹਨੇਰਾ ਕਾਫੀ ਹੋ ਗਿਆ। ਤੇ ਆਪਣਾ ਸਫ਼ਰ ਇੱਥੋਂ ਤਕਰੀਬਨ ਵੀ ਕਾਫੀ ਪੈ ਜਾਂਦਾ, 15 ਹੈਗੇ ਤੋਂ 15-20 ਕਿਲੋਮੀਟਰ ਦਾ ਸਫ਼ਰ ਹੈਗੇ ਆਪਣਾ ਸ਼ਹਿਰ ਤੋਂ, ਜਿੱਥੋਂ ਆਪਣੀ ਵਰਕਸ਼ਾਪ ਹੈ। ਤੇ ਆਪਾਂ ਚੱਲਦੇ ਆਂ ਤੇ ਬਾਕੀ ਚੱਲਦੇ ਆਂ ਰਸਤੇ ਦੇ ਵਿੱਚ। ਫਿਲਹਾਲ ਕਿਤੇ ਆਪਾਂ ਕਸਰ ਰੁਕਣਾ ਤਾਂ ਨਹੀਂ ਹੈਗਾ ਕਿਤੇ, ਤੇ ਆਪਾਂ ਹੁਣ ਚੱਲ ਕੇ ਤੁਹਾਨੂੰ ਮਿਲਾਂਗੇ ਸਿੱਧਾ ਘਰ। ਕੀ ਬਣਾਇਆ? ਮੂਲੀਆਂ। ਮੈਨੂੰ ਇਹਦੇ ਚੌਲ ਨੇ ਕਿਤੇ। ਅੱਜ ਮੂਲੀਆਂ ਦੀ ਬਣਾ ਦੇ ਸੁੱਕੀ ਹੈ, ਕੱਦੂਕਸ ਮੂਲੀਆਂ ਹੋਰੀ ਦੀਆਂ ਕਮੁੱਲੇ ਦੇ ਹੈ।
ਹੋ ਰਹੀਆਂ ਨੇ ਮੂਲੀਆਂ ਸੁੱਕੀਆਂ ਬਥੇਰੀਆਂ,
ਅੱਛਾ,
ਖਾਣ ਵਾਲੇ ਬਣੇ।
ਖਾਣ ਵਾਲੇ ਤਾਂ ਹੈਗੇ ਤੇ ਬਣਾਉਣ, ਖਾਣ ਵਾਲੇ ਤਾਂ ਅਸੀਂ ਹੈਗੇ, ਬਣਾਉਣ ਵਾਲੇ ਬਣੋ ਹੈ।
ਬਣਾਤੀ। ਬਣਾਤੀ।
ਹਾਂ ਚਲ ਬਣਾ ਦੋ ਵਧੀਆ। ਉਹ ਅੰਦਰ ਵੀ ਬਚਿਆ ਪਿਆ
ਪਈ ਨਹੀਂ।
ਹੈ,
ਇਹ ਜੇ ਪਈ ਨਹੀਂ ਕੜਾਹੀ ਚ।
ਛੋਟਾ ਰਹਿ ਗਿਆ।
ਵੱਡਾ ਪਿਆ ਸੀ, ਵੱਡਾ ਕੜਾਹੀ।
ਦੇਖੀ ਖਾਣਾ ਕਿੰਨਾ ਟਾਈਮ ਲੱਗੂਗਾ ਹੈ
ਪਾਣੀ ਮੱਚ ਗਿਆ।
ਖਾਣਾ। ਰੋਟੀ ਦੇਖਦੇ ਕਿੰਨਾ ਟਾਈਮ ਲੱਗੂਗਾ। ਬਣ ਗਈ ਰੋਟੀ। ਮੂਲੀਆਂ ਆਹ ਸਲਾਦ ਬਣਾ ਲਓ ਇਹਦਾ ਤਾਂ
ਸਵੇਰੇ ਪਰੌਂਠੇ ਬਣਾ ਲਾਂਗੇ।
ਹੈ।
ਪਰੌਂਠੇ।
ਹਾਂ, ਸਵੇਰੇ ਪਰੌਂਠੇ ਕੰਮ ਆਣਗੇ ਮਸਾਲੇ ਪਾ ਕੇ ਨਾ।
ਮੂਲੀਆਂ ਦੀ ਸਬਜ਼ੀ।
ਸਵੇਰੇ ਮੂਲੀ ਤਾਂ ਉਹੀ ਬਚਣਗੇ ਸਭ ਪਰੌਂਠੇ ਵਾਸਤੇ। ਚਲੋ ਪਰੌਂਠੇ ਖਾਵਾਂਗੇ ਸਵੇਰੇ ਮੂਲੀਆਂ ਦੇ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ, ਅੱਜ ਦਾ ਸਫ਼ਰ ਜੋ ਲੰਘਾਇਆ ਸੀ ਆਪਣਾ ਸਾਰਾ ਤਕਰੀਬਨ ਵਿੱਚ ਆਪਣੀ ਆਪਣੀ ਵਰਕਸ਼ਾਪ ਦੇ ਵਿੱਚ, ਆਪਣੇ ਕੰਮ ਤੇ, ਜਿੱਥੇ ਆਪਾਂ ਕਰਦੇ ਹਾਂ ਜੀ ਕੰਮ। ਤੇ ਸਾਰਾ ਅੱਜ ਦਾ ਦਿਨ ਦਾ ਸ਼ਡਿਊਲ ਸੀ ਜੋ ਮੈਂ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਸਾਰਾ ਤਕਰੀਬਨ ਦਿਖਾਇਆ, ਆਪਣੀ ਵਰਕਸ਼ਾਪ ਦਿਖਾਈ, ਆਪਣੀ ਵਰਕਸ਼ਾਪ ਦਾ ਕੰਮ ਦਿਖਾਇਆ ਤਾਂ। ਤੇ ਇਹ ਸੀ ਆਪਣਾ ਅੱਜ ਦਾ ਬਲੌਗ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਵੀਡੀਓ ਵਧੀਆ ਲੱਗਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।